ਸਤਿ ਸ਼੍ਰੀ ਅਕਾਲ ਜੀ, ਮੈਂ ਰਿਆਂਤੀ ਮਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਅਸੀਂ ਰਜਿੰਦਰਾ ਹਸਪਤਾਲ ਦੀ ਇੱਕ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਤੁਹਾਨੂੰ ਵੀ ਪਤਾ ਕਿ ਇਸ ਮਰੀਜ਼ ਦਾ ਜਿਹੜਾ ਕਿ ਆਪਰੇਸ਼ਨ ਚੱਲ ਰਿਹਾ ਸੀ, ਸਰਜਰੀ ਚੱਲ ਰਹੀ ਸੀ, ਜਿਸ ਦੌਰਾਨ ਇਸ ਨੂੰ ਵੇਂਟੀਲੇਟਰ ਤੇ ਵੀ ਰੱਖਿਆ ਹੋਇਆ ਸੀ, ਪਰ ਅਚਾਨਕ ਹਸਪਤਾਲ ਦੇ ਵਿੱਚ ਬੱਤੀ ਗੁੱਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਵੇਂਟੀਲੇਟਰ ਬੰਦ ਹੋ ਜਾਂਦਾ ਤੇ ਸਰਜਰੀ ਕਰਨ ਦੇ ਵਿੱਚ ਇੰਨੀ ਕੁ ਪਰੇਸ਼ਾਨੀ ਹੈ ਕਿ ਕਿਸੇ ਵਕਤ ਵੀ ਇਸ ਵਿਅਕਤੀ ਦੀ ਜਿਸ ਦੀ ਇਹ ਸਰਜਰੀ ਕੀਤੀ ਜਾ ਰਹੀ ਸੀ, ਉਸ ਦੀ ਮੌਤ ਹੋ ਸਕਦੀ ਸੀ। ਜਿਹਦੇ ਚੱਲਦੇ ਡਾਕਟਰਾਂ ਨੇ ਵੀ ਫਿਰ ਮੌਕੇ ਦੇ ਉੱਤੇ ਵੀਡੀਓ ਬਣਾ ਕੇ ਦਿਖਾਈ ਗਈ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਆਖਰ ਰਜਿੰਦਰਾ ਹਸਪਤਾਲ ਦੇ ਜਿਹੜੇ ਹਾਲਾਤ ਨੇ ਉਹ ਕਿਵੇਂ ਦੇ। ਇੱਥੇ ਤਾਂ ਲੋਕ ਆਪਣੀ ਜਿਹੜੀ ਕਿ ਜ਼ਿੰਦਗੀ ਬਚਾਉਣ ਦੇ ਵਾਸਤੇ ਆਉਂਦੇ ਨੇ, ਪਰ ਜੇਕਰ ਇਸ ਤਰੀਕੇ ਦੇ ਨਾਲ ਕੰਮ ਹੋਵੇਗਾ ਤਾਂ ਚੰਗੇ ਭਲੇ ਬੰਦੇ ਦੀ ਵੀ ਮੌਤ ਹੋ ਜਾਵੇਗੀ। ਤਾਂ ਕਿ ਕੱਲ੍ਹ ਨੂੰ ਡਾਕਟਰਾਂ ਦੇ ਉੱਤੇ ਕਿਸੇ ਤਰੀਕੇ ਦਾ ਬਲੇਮ ਨਾ ਹੋਵੇ ਵੀ ਭਾਈ ਤੁਸੀਂ ਇਲਾਜ ਨਹੀਂ ਸਹੀ ਕੀਤਾ, ਪਰ ਇੱਥੇ ਸਹੂਲਤਾਂ ਹੀ ਸਹੀ ਨਹੀਂ ਤਾਂ ਅਸੀਂ ਮਰੇ ਹੋਏ ਬੰਦਿਆਂ ਨੂੰ ਕਿਵੇਂ ਬਚਾ ਲਾਂਗੇ, ਮਰਦੇ ਹੋਏ ਇਨਸਾਨਾਂ ਨੂੰ ਅਸੀਂ ਕਿਵੇਂ ਬਚਾ ਲਾਂਗੇ ਜੇਕਰ ਸਾਨੂੰ ਸਹੂਲਤਾਂ ਹੀ ਸਹੀ ਨਹੀਂ ਹੋਣਗੀਆਂ। ਤਾਂ ਉਸ ਤੋਂ ਬਾਅਦ ਡਾਕਟਰਾਂ ਦੀ ਗਲਤੀ ਕੱਢਣ ਤੋਂ ਪਹਿਲਾਂ ਤੁਸੀਂ ਖੁਦ ਪ੍ਰਸ਼ਾਸਨ ਦਾ ਜਿਹੜਾ ਕਿ ਹਾਲ ਜ਼ਰੂਰ ਦੇਖੋ। ਤਾਂ ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਡਾਕਟਰ ਵੀਡੀਓ ਬਣ ਲੱਗੀ ਸਾਡਾ।
वो कहते हैं डॉक्टर वो ਕਹਿੰਦੇ आपके खिलाफ तो बहुत है एमएस खड़ा।
ਜਿਹੜਾ ਵੈਂਟੀ ਬੰਦ ਹੈ ਨਾ ਉਹਦੀ।
मैं कहा हाँ।
ਕਿਆ?
He is now after everything reforms पे है, तो रिफॉर्म्स के अंदर now he also picked up general surgery part also.
lights Lights ਦਿਖਾ ਦਿਓ।
What I used to do was कि जो भी किसी को डिपार्टमेंट में कोई भी चीज़ है मुझे ला दो, इररिस्पेक्टिव ऑफ ठीक है।
ਤੁਸੀਂ ਇੱਧਰ ਲਿਆ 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 ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ Rajindra ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
Only ऑर्डर बनता था। जो भी सामान चाहिए वो आ जाए, है ना। तो बाहर से तो कुछ ना कुछ एक चक्कर जब कैश में वो है, कैश है इस you are purchasing at high rate.
ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਐਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਸੋ ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਿਹੜਾ ਕਿ ਇਸ ਦੇ ਉੱਤੇ ਸਿਆਸੀ ਲੀਡਰਾਂ ਦੇ ਅਤੇ ਸਿਹਤ ਮੰਤਰੀ ਦਾ ਵੀ ਜਿਹੜਾ ਕਿ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਇੱਕ ਹਸਪਤਾਲ ਹੀ ਹੁੰਦਾ ਜਿੱਥੇ ਲੋਕਾਂ ਨੂੰ ਜਾ ਕੇ ਹੌਸਲਾ ਹੋ ਜਾਂਦਾ ਕਿ ਅਸੀਂ ਆਪਣੀ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ, ਸਾਡਾ ਇਲਾਜ ਇੱਥੇ ਹੋਵੇਗਾ ਤੇ ਅਸੀਂ ਸਹੀ ਜਗ੍ਹਾ ਤੇ ਪਹੁੰਚ ਗਏ ਹਾਂ। ਪਰ ਜੇਕਰ ਚੱਲਦੇ ਇਲਾਜ ਦੇ ਵਿੱਚ ਇਸ ਤਰੀਕੇ ਨਾਲ ਲਾਈਟ ਦੇ ਕੱਟ ਲੱਗਣਗੇ ਜਾਂ ਫਿਰ ਉੱਥੇ ਕੋਈ ਮਸ਼ੀਨ ਖਰਾਬ ਹੋ ਜਾਵੇ, ਜੇਕਰ ਕੋਈ ਸਹੀ ਤਰੀਕੇ ਦੀਆਂ ਚੀਜ਼ਾਂ ਨਹੀਂ ਹੋਣਗੀਆਂ ਤਾਂ ਫਿਰ ਡਾਕਟਰ ਵੀ ਕਰਨਗੇ, ਜੇਕਰ ਉਹਨਾਂ ਨੂੰ ਦਿੱਤੇ ਹੋਏ ਹਥਿਆਰ ਹੀ ਬੇਕਾਰ ਹੋਣਗੇ ਤਾਂ ਫਿਰ ਡਾਕਟਰਾਂ ਦੀ ਗਲਤੀ ਕੱਢਣ ਤੋਂ ਪਹਿਲਾਂ ਉੱਥੇ ਜਾ ਕੇ ਹਸਪਤਾਲਾਂ ਦੀਆਂ ਸਹੂਲਤਾਂ ਜ਼ਰੂਰ ਚੈੱਕ ਕਰ ਲੈਣੀਆਂ ਚਾਹੀਦੀਆਂ ਨੇ ਤਾਂ ਕਿ ਡਾਕਟਰਾਂ ਨੂੰ ਕਹਿਣ ਦਾ ਮੌਕਾ ਨਾ ਮਿਲੇ, ਤਾਂ ਕਿ ਸਹੂਲਤਾਂ ਪੂਰੀਆਂ ਹੋਣਗੀਆਂ ਤਾਂ ਡਾਕਟਰ ਵੀ ਸਹੀ ਇਲਾਜ ਕਰਨਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦਾ ਇਸ ਮਰੀਜ਼ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਮਰੀਜ਼ ਦੇ ਨਾਲ ਹੋਵੇ। ਕਈ ਵਾਰ ਕੋਈ ਬਹੁਤ ਜ਼ਿਆਦਾ ਸੀਰੀਅਸ ਮਰੀਜ਼ ਹੁੰਦਾ ਜਿਹੜਾ ਕਿ ਵੇਂਟੀਲੇਟਰ ਤੋਂ 1 ਮਿੰਟ ਵਾਸਤੇ ਵੀ ਨਹੀਂ ਬਚ ਸਕਦਾ, ਤਾਂ ਸਮਝ ਲਓ ਫਿਰ ਉਸ ਦੀ ਤਾਂ ਮੌਤ ਹੀ ਹੋ ਜਾਣੀ ਸੀ। ਇੱਥੇ ਘੱਟੋ ਘੱਟ 10 ਤੋਂ 15 ਮਿੰਟ ਜਿਹੜਾ ਕਿ ਇੰਤਜ਼ਾਰ ਕਰਨਾ ਪਿਆ, ਜਿਸ ਦੇ ਚੱਲਦੇ ਸਰਜਰੀ ਕਰਦੇ ਕਰਦੇ ਜਿਹੜਾ ਕਿ ਇਹ ਲਾਈਟ ਚਲੀ ਜਾਂਦੀ ਆ, ਤਾਂ ਡਾਕਟਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮਰੀਜ਼ ਦੀ ਜਾਨ ਤੇ ਵੀ ਬਣੀ ਹੋਈ ਸੀ, ਮਰੀਜ਼ ਨੂੰ ਵੀ ਬਚਾਉਣਾ ਜ਼ਰੂਰੀ ਸੀ, ਸਰਜਰੀ ਵੀ ਕਰਨੀ ਜ਼ਰੂਰੀ ਸੀ। ਤੇ ਦੂਜੇ ਪਾਸੇ ਅਜਿਹੀਆਂ ਜੇਕਰ ਸਿਹਤ ਸਹੂਲਤਾਂ ਨੂੰ ਲੈ ਕੇ ਵੀਡੀਓਜ਼ ਸਾਹਮਣੇ ਆਉਣਗੀਆਂ ਤਾਂ ਫਿਰ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਹੜਾ ਮਰੀਜ਼ ਜਾਵੇਗਾ, ਜੇਕਰ ਉਹਨੂੰ ਪਤਾ ਲੱਗ ਜਾਏ ਕਿ ਉੱਥੇ ਜਾ ਕੇ ਤਾਂ ਅਜਿਹੇ ਹਾਲਾਤ ਬਣ ਜਾਂਦੇ ਨੇ, ਤਾਂ ਅਜਿਹੇ ਹਸਪਤਾਲਾਂ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਮਰੀਜ਼ ਡਰ ਦੇ ਮਾਰੇ ਦਮ ਤੋੜ ਦੇਣਗੇ। ਤਾਂ ਸਰਕਾਰਾਂ ਨੂੰ ਜ਼ਰੂਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਜੇਕਰ ਜ਼ਰੂਰਤ ਆ ਤਾਂ ਸਿਹਤ ਸੰਬੰਧੀ ਜ਼ਰੂਰਤ ਆ, ਤਾਂ ਸਿਹਤ ਸਹੂਲਤਾਂ ਇੰਨੀਆਂ ਕੁ ਚੰਗੀਆਂ ਹੋਣ ਤਾਂ ਕਿ ਮਰਦੇ ਇਨਸਾਨ ਨੂੰ ਵੀ ਡਾਕਟਰ ਬਚਾਉਣ ਦੇ ਵਿੱਚ ਕਿਸੇ ਤਰੀਕੇ ਦੀ ਕੋਸ਼ਿਸ਼ ਨਾ ਛੱਡ ਸਕਣ। ਬਾਕੀ ਤੁਹਾਡਾ ਕੀ ਕਹਿਣਾ, ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.